ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ। ਅੱਜ ਦੀ ਵੀਡੀਓ 'ਚ ਦੋ ਪਸ਼ੂ ਤੁਹਾਨੂੰ ਸੂਏ ਦਿਖਾਵਾਂਗੇ ਤੇ ਦੋ ਗੱਭਣਾਂ ਤੁਹਾਨੂੰ ਦਿਖਾਉਣੀਆਂ। ਸੂਈਆਂ ਆਪਣੀਆਂ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਜਿਹੜਾ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਕਰਾ ਲਓ, ਤੇ ਗੱਭਣਾਂ ਵੀ ਆਪਣੀਆਂ ਪਾਸ ਕਰਕੇ ਵੇਖ ਚਾਖ ਕੇ ਖੜੋ ਜੀ।
ਕਰਦਾ ਮੂੰਹ ਹੋ ਗਿਆ ਬੱਚਾ, ਇੱਕ ਟਾਈਮ ਚੈੱਕ ਕਰਦਾ ਹੈ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਹਰਪ੍ਰੀਤ ਜੀ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਰਪ੍ਰੀਤ ਜੀ।
ਤੇ ਅੱਜ ਹੈਗੀਆਂ ਤਿੰਨ ਗਾਵਾਂ ਤੇ ਇੱਕ ਮੱਝ।
ਹਾਂ, ਤਿੰਨ ਗਾਵਾਂ ਇੱਕ ਮੱਝ ਹਰਪ੍ਰੀਤ ਜੀ।
ਚਲੋ ਪਹਿਲਾਂ ਫਿਰ ਤਾਜੀ ਸੂਈ ਗਾਂ ਤੋਂ ਸ਼ੁਰੂ ਕਰ ਲਈਏ।
ਹਾਂ, ਤਾਜੀ ਕਰ ਦੋ ਹਰਪ੍ਰੀਤ ਜੀ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹ ਕੱਲ ਦੀ ਹਰਪ੍ਰੀਤ ਜੀ ਸੂਈ ਆ ਕੋਲੇ ਦੀ।
ਅੱਛਾ, ਠੀਕ ਹੈ।
ਹਾਂ,
ਕਿੰਨੀਆਂ ਚਵਾਈਆਂ ਕਰਤੀਆਂ ਜੀ?
ਦੋ ਚਵਾਈਆਂ ਹੋਈਆਂ ਵੀ ਤੀਜੀ ਹੁਣ ਹੋਣੀ ਆ ਟਾਈਮ। ਮੰਨ ਲਓ ਵੀ ਜਿਹੜੀ ਬੌਲਾ ਤਿਆਰ ਹੈ ਟਾਈਮ, ਤੀਜੀ ਚਵਾਈ ਤੇ ਮੇਰੇ ਹੁਣ ਸੋਲਾਂ ਸਤਾਰਾਂ ਕਿਲੋ ਕਰ ਜੂਗੀ ਹੁਣ।
ਅੱਛਾ, ਤਿਆਰ ਜੇ ਇਹਦਾ ਮਤਲਬ?
ਹਾਂ, ਤਿਆਰ ਤਿਆਰ ਹੈ ਹਰਪ੍ਰੀਤ ਜੀ, ਜਿੱਦਾਂ ਮਰਜ਼ੀ ਵੀਰ ਭਰਾ ਚੌਕ ਖੜੇ।
ਠੀਕ, ਸੱਤ ਅੱਠ ਲੀਟਰ ਦੁੱਧ ਕੱਢ ਲਿਆ ਡੰਗ ਦਾ ਇਹਦੇ ਕੋਲੋਂ?
ਹਾਂ, ਇੱਕ ਕੱਢ ਲਿਆ, ਕੱਢ ਲਿਆ। ਦੋ ਆ ਤੀਜੀ ਚਵਾਈ ਹੋਣੀ ਆ ਪਰਸੋਂ ਦਿਨੇ ਵੀ ਮੰਨ ਲਓ ਵੀ ਜਿਹੜੀ ਚਵਾਈ ਉਦੋਂ ਪੰਜ ਛੇ ਕਿਲੋ ਕੱਢਿਆ, ਰਾਤੀ ਸੱਤ ਅੱਠ ਕਿਲੋ ਕੱਢਿਆ, ਹੁਣ ਵੀ ਸੱਤ ਅੱਠ, ਮੰਨ ਲਓ ਵੀ ਪੰਦਰਾਂ ਚੌਦਾਂ ਪੰਦਰਾਂ ਸੋਲਾਂ ਕਿਲੋ ਦੇ ਬੋਲਾ ਤਿਆਰ ਆ।
ਅੱਛਾ ਅੱਛਾ, ਅਜੇ ਨਾਲੇ ਕਿਹੜੀ ਸਾਫ਼ ਕਰਨੀ ਆ ਅਜੇ ਤੇ, ਚਲੋ ਅਜੇ ਛੱਡਣੀ ਆ ਥੱਲੇ।
ਹਾਂ ਹਾਂ ਹਾਂ, ਸਹੀ ਗੱਲ।
ਤੋਰੋ ਹਾਂ ਫਿਰ ਇੱਕ ਉਤਰਾ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਹਰਪ੍ਰੀਤ ਜੀ ਪਹਿਲੇ ਸੂਏ ਜਿਹੜੇ ਫਾਰਮਾਂ ਤੋਂ ਲਈ ਨਾ ਮੱਛੀ ਆਪਾਂ, ਉਹਨੇ ਪਹਿਲੇ ਸੂਏ ਆਖਿਆ ਵੀ ਵੀਹ ਬਾਈ ਕਿਲੋ ਦੁੱਧ ਕੱਢਿਆ, ਵੀਹ ਬਾਈ ਕਿਲੋ ਆਪਣਾ ਇਹਨੂੰ ਕੁਛ ਨਹੀਂ ਹੁੰਦਾ, ਜਿੱਡੀ ਜਾਤ ਬਰੀਡ ਹੈ।
ਅੱਛਾ, ਠੀਕ ਆ।
ਹਾਂ, ਆਹ ਬੱਚਾ ਜੀ ਮਗਰ ਗਿੱਲਾ ਹੀ ਨਾ ਦੇ
ਤੇ ਆਹ ਬੱਚਾ ਮਗਰ ਤੇ ਨਾੜੂ ਜਿਹੜਾ ਨਾਲ ਗਿੱਲਾ ਹੀ ਆ, ਹੱਲੇ ਤਾਜੀ ਸੂਈ ਆ ਹਜੇ। ਅਜੇ ਦੋ ਹੀ ਚਵਾਈਆਂ ਕਹਿੰਦੇ ਹੋਈਆਂ, ਇੱਕ ਕੱਲ ਸਵੇਰ ਦੀ ਤੇ ਕੱਲ ਰਾਤ ਦੀ, ਤੇ ਹੋਣ ਵਾਲੀ ਹੋਣੀ ਆ ਹਲੇ। ਬਾਕੀ ਇਹ ਆ ਵੀ ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ ਜਿਹੇ ਆ। ਬਾਕੀ ਥਣਾਂ ਦਾ ਸਾਈਜ਼ ਗੈਪ, ਮਿਲਕ ਵੀ ਚੰਗੀ ਆ। ਆਹ ਦੇਖ ਸਕਦੇ ਜੀ।
ਹੈਗੀ ਠੰਡੀ ਧੀਰੀ ਹਰਪ੍ਰੀਤ ਜੀ।
ਠੀਕ ਹੈ ਜੀ। ਬਾਕੀ ਮਿਲਕ ਵੇਨ ਵੀ ਤੁਸੀਂ ਦੇਖ ਸਕਦੇ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਹਰਪ੍ਰੀਤ ਜੀ ਜਿਹਦੇ ਹਿਸਾਬ ਨਾਲ ਬਾਜ਼ਾਰ ਚੱਲਣ ਡਿਆ, ਮੁੱਲ ਤੇ ਇਹਦਾ ਹਰਪ੍ਰੀਤ ਜੀ ਨੱਬੇ ਹਜ਼ਾਰ ਆ।
ਅੱਛਾ,
ਅੱਗੇ ਤੁਸੀਂ ਦੱਸ ਦਿਓ।
ਤੁਸੀਂ ਤੇ ਬਾਜ਼ਾਰ ਤੋਂ ਵੀ ਤਾਂ ਟਪਾਤਾ ਜੇ ਤੇ।
ਨਹੀਂ, ਬਾਜ਼ਾਰ ਹਰਪ੍ਰੀਤ ਤੁਹਾਨੂੰ ਪਤਾ ਜਿਹੜੀ ਚੰਗੀ ਸ਼ਹਿਰ ਹਰਪ੍ਰੀਤ ਜੀ, ਉਹਦਾ ਮੁੱਲ ਤਾਂ ਚੰਗਾ ਹੀ ਲੱਗਣਾ ਯਾਰ।
ਅੱਛਾ, ਅਜੇ ਲੱਗਦਾ ਦਸ ਦਿਨ ਘਰੇ ਚੋਣ ਦਾ ਇਰਾਦਾ ਆ।
ਨਹੀਂ ਨਹੀਂ, ਦਾਨ ਨਹੀਂ ਚਾਹੁੰਦਾ ਇਰਾਦਾ ਹਰਪ੍ਰੀਤ, ਤੁਹਾਨੂੰ ਡੀਕਣ ਦਾ ਵੇਖ ਤੇ ਮਹਾਰਾਜ ਦੀ ਕਿਰਪਾ ਨਾਲ ਤੁਹਾਨੂੰ ਪਤਾ ਮਾਲ ਰੋਜ਼ ਵਿਕਣੀ ਡਿਆ ਚੱਲ।
ਅੱਛਾ, ਜਾਇਜ਼ ਜੀ ਫਿਰ ਗੱਲ ਕਰੀਏ,
ਹਰਪ੍ਰੀਤ ਜੀ ਸੱਤਰ ਹਜ਼ਾਰ ਦੀ ਦੇ ਦਈਏ।
ਹੋਰ ਕਰ ਦਈਏ ਵਿੱਚ ਮਨ ਤਾਂ
ਹਾਂ ਨਾ ਹਰਪ੍ਰੀਤ ਜੀ, ਪੈਂਹਠ ਹਜ਼ਾਰ ਦੀ ਹੋਊਗੀ।
ਪਹੁੰਚ ਵਿੱਚ ਸੌ ਕਿਲੋਮੀਟਰ ਤੱਕ।
ਹਾਂ, ਪਹੁੰਚ ਵਿੱਚ ਪਹੁੰਚ ਵਿੱਚ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹਦਾ ਸੂਆ ਕਿੰਨਵਾਂ ਜੇ?
ਪਹਿਲਾ ਸੂਆ ਹਰਪ੍ਰੀਤ ਜੀ ਇਹਦਾ।
ਠੀਕ ਹੈ, ਬਾਕੀ ਕੱਦ ਕਾਠ 'ਚ ਇਹ ਵੀ ਚੰਗੀ ਆ।
ਹਾਂ, ਸੂਈ ਨੂੰ ਅੱਜ ਪੰਜਵਾਂ ਦਿਨ ਹਰਪ੍ਰੀਤ ਜੀ।
ਕਿੰਨੇ ਚਿਰ ਦੀ ਸੂਈ ਆ ਇਹ? ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਐ ਟਾਈਮ ਹਰਪ੍ਰੀਤ ਜਿਹੜਾ ਮਰਜ਼ੀ ਮਿਲ ਗਿਆ ਅਠਾਰਾਂ ਉੱਨੀ ਕਿਲੋ ਤਿਆਰ ਜੀ, ਤਿਆਰ ਜਿਹੜਾ ਹਰਪ੍ਰੀਤ ਬਣਾ ਦੇਣਾ ਆਪਾਂ।
ਤਿਆਰ ਆ ਜਿਹੜਾ। ਅੱਛਾ, ਦੋ ਟਾਈਮ ਘਰੋਂ ਚਵਾ ਦੋਗੇ।
ਹਾਂ, ਦੋ ਟਾਈਮ ਚਵਾ ਦੇਣਾ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਅਜੇ ਮੰਨ ਲਓ ਵੀ ਜਿਹੜੇ ਹਿਸਾਬ ਨਾਲ ਜੇ ਪੱਠੇ ਪੁੱਠੇ ਘੱਟ ਵੀਹਾਂ ਦੇ ਵੀ ਬਾਹਰ ਹੀ ਜਾਊ, ਨਹੀਂ ਤੇ ਵੀਹ ਕਿਲੋ ਆਰਾਮ ਨਾਲ ਹੀ ਜਾਣਾ ਹੁਣ ਇਹ ਥੱਲੇ।
ਠੀਕ ਹੈ ਜੀ।
ਹਾਂ,
ਤੇ ਬਾਕੀ ਆ ਥਣ ਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਚੰਗਾ, ਬਾਕੀ ਸੋਹਣੀ ਵੈੜ ਆ, ਕੱਦ ਕਾਠ 'ਚ ਆ ਤੇ ਥੱਲੇ ਵੀ ਫਿਕਸ ਜੇ ਹਵਾਨੇ ਦੀ ਆ। ਬਾਕੀ ਸੂਈ ਸਵਾਈ ਆ, ਦੁੱਧ ਦੀ ਆਪਣੀ ਤੁਸੀਂ ਚਵਾਈ ਕਰਕੇ ਲੈ ਜਾਣੀ ਆ। ਬਾਕੀ ਸਾਰੇ ਪਸ਼ੂ ਪਾਸ ਹੀ ਹੋਣੇ ਆ, ਬਸ ਇਹੀ ਇਹਦੀ ਆ ਜਿਹੜੀ ਚਵਾਈ ਕਰਨੀ ਪੈਣੀ। ਹਵਾਨੇ ਦੇ ਪਿੱਛੇ ਵੀ ਨਾੜਾਂ ਚੰਗੀਆਂ ਵਾ ਇਹਦੀਆਂ, ਜਿਹੜੀਆਂ ਬਰੀਕ ਬਰੀਕ ਨਾੜਾਂ ਪੂਰੇ ਹਵਾਨੇ ਤੇ ਆ, ਆਹ ਦੇਖ ਸਕਦੇ ਜੀ।
ਅਜੇ ਹਰਪ੍ਰੀਤ ਜਵਾਨ ਨਹੀਂ ਹੋਈ, ਛਿੱਗੀ ਅਜੇ।
ਠੀਕ ਆ।
ਹਾਂ, ਮੁੱਲ ਹਰਪ੍ਰੀਤ ਜੀ ਇਹ ਵੀ ਹਰਪ੍ਰੀਤ ਜੀ ਪੈਂਹਠ ਦੀ ਪਹੁੰਚ ਕਰ ਦਾਂਗੇ, ਇਹ ਵੀ ਪੈਂਹਠ ਦੀ ਪਹੁੰਚ ਕਰ ਦਾਂਗੇ ਜੀ।
ਤੇ ਇਹਦਾ ਫਿਰ ਮੁੱਲ? ਅੱਛਾ, ਇਹਦੇ ਵੀ ਪੈਂਹਠ 'ਚ ਪਹੁੰਚੀ ਆ। ਤੇ ਜੋੜਾ ਕੋਈ ਪਾਲੂਗਾ ਤੇ ਫਿਰ ਖੁੱਲਾ ਕਰ ਦੋਗੇ ਮਨ ਤਾਂ।
ਫਿਰ ਖੁੱਲੇ ਮਾਨਤਾਨ ਹਰਪ੍ਰੀਤ ਜੀ ਕਰ ਦਾਂਗੇ, ਖੁੱਲਾ ਕਰ ਦਾਂਗੇ ਹਰਪ੍ਰੀਤ ਜੀ।
ਤੇ ਹੁਣ ਆਹ ਗੱਬਣ ਆ ਹਨਾ, ਇਹ ਵੀ ਚੰਗੇ ਕੱਦ ਕਾਠ 'ਚ ਆ ਤੇ ਚੰਗੇ ਵਜਨ 'ਚ ਆ।
ਇਹ ਗੱਭਣ ਹਰਪ੍ਰੀਤ ਜੀ। ਹਾਂ
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਜੀ, ਇਹਦੇ ਆਪਾਂ ਨੂੰ ਜਿਹੜੇ ਫਾਰਮ ਚੋਂ ਲਈ ਉਹਨਾਂ ਨੇ ਗਰੰਟੀ ਤੀਹ ਕਿਲੋ ਦਿੱਤੀ ਆ।
ਅੱਛਾ
ਪਹਿਲੇ ਸੂਵੇ ਉਹ ਆਂਦਾ ਵੀ ਪੰਜੀ ਛੱਬੀ ਕਿਲੋ ਦੁੱਧ ਦਿੰਦੀ ਰਹੀ ਆ, ਅਜੇ ਹਫਤੇ ਦੀ ਕੱਚੀ ਜੇ।
ਅੱਛਾ, ਠੀਕ ਆ।
ਹਾਂ,
ਤੇ ਬਾਕੀ ਕੋਈ ਆਪਣੀ ਸਮਝ ਨਾਲ ਵੇਖ ਲੇ, ਆਪਣਾ ਅੰਦਾਜ਼ਾ ਲਾ ਲੇ ਕੋਈ ਕਿੰਨਾ ਕੁ ਚੋ ਸਕਦਾ ਹੈ।
ਆਪਣੇ ਹਿਸਾਬ ਨਾਲ ਲਾ ਲੈ ਹਰਪ੍ਰੀਤ ਜੀ।
ਤੇ ਬਾਕੀ ਥਣ ਤੇ ਮਿਲਕ ਵੇਨ ਇਹਦੀ ਦੇਖ ਸਕਦੇ, ਚੰਗੀ ਲੱਗੀ ਆ।
ਪੂਰੀ ਵੱਡੀ ਵੈੜ ਹਰਪ੍ਰੀਤ ਜੀ।
ਚਲੋ ਲੈ ਜਾ ਫਿਰ। ਬਾਕੀ ਕੱਦ ਕਾਠ ਚੰਗਾ ਆ, ਕੱਦ ਵਜਨ ਚੰਗਾ, ਜੇ ਤਿਆਰ ਹੋਣੀ ਆ ਥੱਲੇ ਜੇ ਦਿਨ ਖੜਦੀ ਆ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਮੁੱਲ ਹਰਪ੍ਰੀਤ ਜੀ ਇਹਦਾ ਕਰਾਂਗੇ ਫੋਨ ਤੇ, ਜਿੱਦਣ ਤਿਆਰ ਹੋ ਗਈ ਉਦੋਂ ਦੇ ਹਰਪ੍ਰੀਤ ਜੀ ਤੁਹਾਨੂੰ ਵੀ ਪਤਾ ਲੱਖ ਰੁਪਈਏ ਦੀ ਵੈੜ ਆ।
ਅੱਛਾ, ਇਹਦਾ ਫੋਨ। ਠੀਕ ਆ,
ਹੁਣ ਸਾਂਭ ਛੱਡ ਕੇ ਹਰਪ੍ਰੀਤ ਜੀ ਦੇ ਦਾਂਗੇ ਦਸ ਪੰਦਰਾਂ ਦਿਨਾਂ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ, ਫੋਨ ਲਾਵੇ ਕੋਈ ਗੱਲ ਨਹੀਂ, ਮੋੜਨਾ ਨਹੀਂ ਹਰਪ੍ਰੀਤ ਜੀ ਆਪਾਂ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ। ਠੀਕ ਆ।
ਹਾਂ, ਪੂਰੀ ਵੱਡੀ ਵੈੜ ਆ, ਛੋਟੀਆਂ ਵੈੜਾਂ ਨਹੀਂ ਆ।
ਬਾਕੀ ਇਹ ਆ ਵੀ ਹੁਣ ਹੁਣ ਦੇ ਹਿਸਾਬ ਨਾਲ ਦੇ ਦੋਗੇ?
ਹਾਂ, ਹੁਣ ਦੇ ਹਿਸਾਬ ਨਾਲ ਹਰਪ੍ਰੀਤ ਜੀ ਆਪਾਂ ਹਿਸਾਬ ਲਾ ਵੀ ਛੱਡ ਕੇ ਦੇ ਦਾਂਗੇ ਸਾਰੇ ਉਹਨਾਂ ਨੂੰ।
ਠੀਕ ਹੈ ਜੀ।
ਹਾਂ, ਇਹਦੀ ਪਹੁੰਚ ਤਾਂ ਵਿੱਚ ਹੀ ਹੋਊਗੀ।
ਪਹੁੰਚ ਵਿੱਚ ਹੀ ਕਰਨੀ ਇਹਦੀ ਵੀ।
ਹਾਂ,
ਤੇ ਹੁਣ ਆਹ ਜਿਹੜੀ ਮੱਝ ਜੇ, ਇਹ ਗੱਭਣ ਆ?
ਇਹ ਗੱਭਣ ਹਰਪ੍ਰੀਤ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰਪ੍ਰੀਤ ਜੀ ਇਹ ਘਰ ਵਾਲਿਆਂ ਦੇ ਬਾਰਾਂ ਤੇਰਾਂ ਕਿਲੋ ਦਿੰਦੀ ਆ, ਤੇ ਦੋ ਤਿੰਨ ਦਿਨ ਰਹਿੰਦੇ ਸੂਣ ਚ ਜੇ।
ਠੀਕ ਹੈ ਜੀ। ਤੋਰੋ ਫਿਰ ਇੱਕ ਵਾਰੀ। ਆਹ ਥਣ ਦੇ ਇੱਕ ਵਾਰੀ ਦੇਖ ਸਕਦੇ ਲਾਗੇ ਦਾ।
ਬਾਕੀ ਛੇਤੀ ਸੂ ਪੈਣਾ ਵਾ ਇਹਨੇ। ਨਾ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਹਰਪ੍ਰੀਤ ਤਿਆਰੀ ਆ, ਭਾਵੇਂ ਸਵੇਰੇ ਸੂਵੇ ਭਾਵੇਂ ਰਾਤ ਸੂਵੇ।
ਠੀਕ ਹੈ ਜੀ। ਤੇ ਇਹਦਾ ਫਿਰ ਕਿੰਨਾ ਜੀ ਮੁੱਲ?
ਹਾਂਜੀ ਹਾਂਜੀ। ਮੁੱਲ ਤਾਂ ਹਰਪ੍ਰੀਤ ਇਹਦਾ ਅੱਸੀ ਹਜ਼ਾਰ ਆ।
ਅੱਛਾ, ਤੇ ਇਹ ਕਿੰਨੇ ਦੀ ਜੱਸ ਨਾ?
ਹਾਂਜੀ। ਹਾਂ ਨਾ ਹਰਪ੍ਰੀਤ ਪਝੱਤਰ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਅੱਛਾ, ਪਝੱਤਰ ਹਜ਼ਾਰ ਦੀ ਪਹੁੰਚ ਕਰ ਦੋਗੇ ਸੌ ਕਿਲੋਮੀਟਰ ਤੱਕ ਹੈ ਨਾ?
ਹਾਂ, ਪਝੱਤਰ ਹਜ਼ਾਰ ਦੀ ਪਹੁੰਚ, ਹਾਂ ਸੌ ਕਿਲੋਮੀਟਰ ਕਰ ਦਾਂਗੇ ਜੀ।
ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇਹ ਹਰਪ੍ਰੀਤ ਜੀ ਬੇਨਤੀ, ਸੂਈਆਂ ਸਵਾਈਆਂ ਆਪਣੀ ਪਾਸ ਕਰਕੇ ਖੜੋ।
ਆਪਣੀ ਪਾਸ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ।